ਬਸ ਉਹਨਾਂ ਨੇ ਬ੍ਰੇਕ ਮਾਰੀ ਜੀ ਇਹਨਾਂ ਨੂੰ ਸਮਝ ਨਹੀਂ ਇਹਨਾਂ ਨੇ ਵੀ ਆ ਕਰ ਦਿੱਤਾ ਸਵਾਰੀਆਂ ਮੌਜੂਦ ਸੀ ਬਸ 60 60 ਆਲਮੋਸਟ ਹੈ

अच्छा हादसा किस तरह हुआ पर कोई ट्रक आ रहा सी या के हां जी ट्रक आ रहा सी ट्रक च वड्जना ਤੋਂ ਬਚਾਉਣਾ ਨਹੀਂ ਜੋ ਉਹਨਾਂ ਨੇ ਬ੍ਰੇਕ ট্রাক ਵਾਲੇ ਨੇ ਬ੍ਰੇਕ ਮਾਰੇ ਇਹਨਾਂ ਤੋਂ ਵੀ ਹੋ ਗਏ ਇਹਨਾਂ ਨੇ ਸਿੱਧਾ ਇੱਧਰ ਘੱਟ ਹਾਂਜੀ اچھا ਬਸ ਤੇਜ਼ ਸੀਗੀ हां जी ਤੇਜ਼ ਸੀਗੀ ਇੱਕਦਮ ਨਾਲੇ ਚ ਡਿੱਗ ਪਈ ਹਾਂਜੀ ਹੈ ਵੀਰੇ ਸਾਡੇ ਦਾ ਘਰੋਂ ਦੀ ਗਾਣਾ ਕਰਨੀ ਆ جو ویک میں ہوں گے

موجود سی بس سٹ سٹ موسٹر میو بس آتا لگی اس بعد میرا کچھ اگو آ رہی سی چیز ٹرک آر سی گا ٹرک نا ہاں جی ہاں جی ٹرک نال ہونی کز بس سی تع ڈگی کی ਉਹਨਾਂ ਨੇ ਅੱਗੇ ਕਰ ਲਿਆ ਟਰੱਕ ਤਾਈ ਉਹ ਸਾਈਡ ਤੇ ਦੁਕਰਨ ਲੱਗੇ ਬੱਸ ਮੈਨੂੰ ਇੰਨਾ ਹੀ ਪਤਾ ਹੋ ਅੱਛਾ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ ਇਸ ਹਾਦਸੇ ਵਿੱਚ ਜ਼ਖਮੀ ਤਾਂ ਘੱਟ ਹੋਈਆਂ ਲਾ ਬਚ ਗਏ ਬਾਬਾ ਪਰ 6-7 ਦੀ ਮੌਤ ਹੋ ਗਈ ਵਿੱਚ ਹੀ ਇੱਕ ਦੋ